ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਦਿਸ਼ਾ ਨਿਰਦੇਸ਼ ਤੇ ਪੰਜਾਬ ਦੇ ਵਿੱਚ ਡਰੱਗ ਫ੍ਰੀ ਕਰਨ ਦੀ ਮੁਹਿੰਮ ਚੱਲੀ ਹੈ। ਉਹਦੇ 'ਚ ਇੱਕ ਹੋਰ ਵੱਡੀ ਕਾਮਯਾਬੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ। 2 ਕਿੱਲੋ ਹੈਰੋਇਨ ਦੇ ਨਾਲ ਇੱਕ ਡਰੱਗ ਸਮੱਗਲਰ ਅਸੀਂ ਫੜਿਆ। ਇਹ ਜਸਬੀਰ ਸਿੰਘ ਏਲੀਅਸ ਮੱਲਾ, ਇਹਦਾ ਦੂਸਰਾ ਛੋਟਾ ਨਾਮ ਹੈ ਮੋਟਾ ਉਰਫ ਜਿਹਨੂੰ ਕਹਿੰਦੇ ਆ, ਪਿੰਡ ਖਿਆਲ ਕਲਾਂ, ਲੋਪੋਕੇ, ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ। 21 ਸਾਲ ਦੀ ਉਮਰ ਹੈ ਔਰ 12ਵੀਂ ਪਾਸ ਹੈ ਇਹ ਬੰਦਾ। ਨਾਲ ਇਹਦੇ ਸਪਲੈਂਡਰ ਮੋਟਰਸਾਈਕਲ ਜਿੱਥੋਂ ਇਹ ਬਰਾਮਦਗੀ ਹੋਈ ਹੈ, ਉਹ ਵੀ ਫੜਿਆ ਗਿਆ। ਇਹਦੇ ਜਿਹੜੀ ਮੇਨ ਗੱਲ ਹੈ, ਇਹ ਮੁਕੱਦਮਾ ਤੁਹਾਨੂੰ ਇੱਕ ਦਿਨ ਲੇਟ ਅਸੀਂ ਤਾਂ ਹੀ ਦੱਸ ਰਹੇ ਵੀ ਇਹਦੇ 'ਚ ਦੋ ਬੰਦੇ ਹੋਰ ਬਹੁਤ ਜ਼ਰੂਰੀ ਸਾਡੇ ਫੜਨ ਵਾਲੇ ਰਹਿੰਦੇ ਆ, ਜਿਨ੍ਹਾਂ ਦੇ ਨਾਮ ਨਹੀਂ ਦੱਸੇ ਜਾ ਰਹੇ। ਔਰ ਜੋ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਸਾਰਾ ਕਾਰਟਲ ਹੈ, ਬਾਹਰੋਂ ਬੈਠ ਕੇ ਚਲਾਇਆ ਜਾਏ, ਯੂਰਪ ਦੇ ਵਿੱਚ ਇਹਦੇ ਲਿੰਕ ਜਾ ਰਹੇ ਨੇ। ਉਹਦਾ ਵੀ ਮੈਂ ਤੁਹਾਨੂੰ ਅਜੇ ਜ਼ਿਕਰ ਤਾਂ ਨਹੀਂ ਕਰ ਰਿਹਾ, because ਉਹ ਫਿਰ ਗੱਲ ਨਿਕਲ ਜਾਂਦੀ ਹੈ। ਉਸ ਐਂਗਲ ਤੋਂ ਇਹ ਅਸੀਂ ਦੇਖ ਰਹੇ ਕਿ ਕਿਸ ਤਰ੍ਹਾਂ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਐਸਟੈਬਲਿਸ਼ ਹੋਏ ਲਿੰਕ। ਔਰ ਮੁੱਢਲੀ ਪੁੱਛਗਿੱਛ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕਿ ਇਹ ਕਾਫੀ ਦੇਰ ਤੋਂ ਇਹ ਬੰਦਾ ਇਸ ਸੰਪਰਕ ਸੀਗਾ, ਇਹਦੇ ਨਾਲ ਦੇ ਜਿਹੜੇ ਸਾਥੀ ਨੇ। ਔਰ ਦੂਸਰੀ ਗੱਲ ਇਹਨਾਂ ਨੇ ਇੱਕ ਹੋਰ ਦੱਸੀ ਹੈ ਬੜੀ ਇੰਟਰਸਟਿੰਗ, ਕਿ ਜਿੱਦਾਂ ਇਹਨਾਂ ਕੋਲ 1 ਕਿੱਲੋ ਹੈਰੋਇਨ ਆ ਗਈ, ਇਹਨਾਂ ਨੂੰ ਲੱਗਿਆ ਕਿ ਹੋਰ ਲਾਲਚ ਕੀਤਾ ਪੈਸੇ ਦਾ, ਇਹ ਸਪੈਸ਼ਲ ਇੱਕ ਪਾਊਡਰ ਵੀ ਤਿਆਰ ਕਰਵਾਉਂਦੇ ਰਹੇ, ਉਹ ਵੀ ਬਾਹਰੋਂ ਮੰਗਾ ਲੈਂਦੇ ਸੀ ਜਾਂ ਇੱਥੇ ਵੀ ਕਰਦੇ ਸੀ, ਉਹ ਨਾਲ ਦਾ ਸਾਥੀ ਦੱਸੇਗਾ, ਜਿੰਨਾ ਕਿ ਉਹਦੀ ਕੁਆਂਟੀਟੀ ਵਧਾ ਲੈਂਦੇ ਸੀ। ਜੇ ਸਪੋਜ਼ ਕਰੋ ਆਪਣੇ ਕੋਲ 1 ਕਿੱਲੋ ਹੈ ਤਾਂ ਇਹਨਾਂ ਨੇ ਤਕਰੀਬਨ ਉਹਨੂੰ 1.5 ਕਿੱਲੋ ਬਣਾਉਣ ਵਾਸਤੇ ਉਹ 'ਚ ਇਹੋ ਜਿਹੀ ਚੀਜ਼ ਮਿਲਾਵਟ ਕਰ ਦੇਣੀ ਜਿਹਦੇ ਨਾਲ ਕਿ ਉਹਦੀ ਜਿਹੜਾ ਉਹਦਾ ਕਿੱਕ ਹੈ ਨਸ਼ੇ ਦਾ, ਉਹ ਤਾਂ ਇਫੈਕਟ ਘੱਟ ਨਾ ਹੋਵੇ, ਇਹਨਾਂ ਨੂੰ ਵੱਧ ਪੈਸੇ ਮਿਲ ਸਕਣ। ਇਹ ਪਹਿਲੀ ਵਾਰ ਇਹੋ ਜਿਹੀ ਗੱਲ ਆਪਾਂ ਦੇਖੀ ਹੈ ਕਿ ਜਦੋਂ ਵੇਚਣ ਦੇ ਵਿੱਚ, ਵੇਚਣ 'ਚ ਹੇਰਾਫੇਰੀ ਆਪਾਂ ਸਮਝ ਸਕਦੇ ਹਾਂ ਸਾਰੀ ਗੱਲ ਨੂੰ। ਸੋ ਉਹਨੂੰ ਵੀ ਅਸੀਂ ਸਾਰੀ ਗੱਲ ਨੂੰ ਕਰ ਰਹੇ ਹਾਂ। ਕੁਛ ਉਹ ਜਿਹੜਾ ਇਹਨਾਂ ਤੋਂ ਚੀਜ਼ਾਂ ਬਰਾਮਦ ਵੀ ਹੋਈਆਂ, ਸਾਡੇ ਕੋਲ ਐਵੀਡੈਂਸ ਆਈ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਕੀਤੀਆਂ, ਉਹਨੂੰ ਅਸੀਂ ਹੋਰ ਵਰਕਆਊਟ ਕਰ ਰਹੇ ਹਾਂ ਕਿ ਇਹਨਾਂ ਨੂੰ ਕੁਆਂਟੀਟੀ ਵਧਾਉਣ ਵਾਸਤੇ ਕੀ ਤਰੀਕਾ ਇਹ ਅਪਣਾਉਂਦੇ ਸੀਗੇ। ਔਰ ਇਹਦੇ 'ਚ ਤੁਹਾਡੇ ਨਾਲ ਜਲਦੀ ਅਸੀਂ ਖੁਲਾਸੇ ਕਰਾਂਗੇ ਜਦੋਂ ਵੀ ਸਾਡੇ ਕੋਲ ਕਾਮਯਾਬੀ ਮਿਲਦੀ ਹੈ, ਕਿਉਂਕਿ ਇਹਦੇ 'ਚ ਇੱਕ ਗੱਲ ਹੋਰ ਵੀ ਆਈ ਵੀ ਸ਼ਾਇਦ ਹਥਿਆਰ ਦਾ ਵੀ ਕੰਮ ਹੋਇਆ, ਕਿਉਂਕਿ ਬੰਦਾ ਕੱਟ ਆਊਟ ਬੜੇ ਹੁੰਦੇ ਇਹਨਾਂ 'ਚ। ਉਹ ਸਾਰੀਆਂ ਗੱਲਾਂ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਨੇ।
ਤੇ ਉਹਨੂੰ ਅਸੀਂ ਹੋਰ ਉਹਦੇ ਤੇ ਮਿਹਨਤ ਕਰ ਰਹੇ ਹਾਂ ਔਰ ਉਹਨੂੰ ਬਰੀਕੀ ਨਾਲ ਦੇਖ ਰਹੇ ਹਾਂ। ਜਿੱਦਾਂ ਹੀ ਬੰਦੇ ਫੜੇ ਜਾਂਦੇ ਆ ਅਗਲੇ, ਉਹ ਕੜੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਕਿਉਂਕਿ ਕਾਫੀ ਇੰਟਰਸਟਿੰਗ ਮੈਨੂੰ ਲੱਗਿਆ ਇਹ ਕੇਸ ਬਾਕੀਆਂ ਨਾਲੋਂ ਡਿਫਰੈਂਟ ਵੀ, ਔਰ ਇਹਦੇ ਚ ਕੱਟ ਆਊਟ ਬੜੇ ਸਟਰੋਂਗ ਹੈਗੇ। ਨਹੀਂ ਤਾਂ ਆਮ ਬੰਦੇ ਨੂੰ ਪਤਾ ਹੁੰਦਾ ਕਿ ਉਹ ਫਲਾਨਾ ਬੰਦਾ ਮੈਨੂੰ ਦੇ ਕੇ ਗਿਆ, ਉਹ ਆਇਆ ਜੀ। ਉਹਦੇ ਚ ਕਾਫੀ ਪੁਲਿਸ ਨੂੰ ਕਾਮਯਾਬੀ ਮਿਲ ਗਈ ਹੈ ਔਰ ਇਹਨੂੰ ਅਸੀਂ ਉਮੀਦ ਹੈ ਕਿ ਜਲਦੀ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ।
ਸਰ, ਇਹ ਕ੍ਰਾਸ ਦੀ ਬਾਰਡਰ ਹੈ ਜਿਹੜੀ ਗੱਲ?
ਹਾਂਜੀ, ਆਈ ਅਕ੍ਰੋਸ ਦੀ ਬਾਰਡਰ ਹੀ ਹੈ ਜੀ, ਬਟ ਚਲਾਈ ਯੂਰਪ ਦੇ ਵਿੱਚੋਂ ਜਾ ਰਿਹਾ ਬੰਦਾ ਔਰ ਜਿਹੜਾ ਲੋਕਲ ਕੰਟੈਕਟਸ ਨੇ ਹੋਰ ਬਾਰਡਰ ਏਰੀਏ ਦੇ, ਉਹ ਸਾਨੂੰ ਇੰਪੋਰਟੈਂਟਲੀ ਚਾਹੀਦੇ ਆ। ਹਾਲਾਂਕਿ 2 ਕਿੱਲੋ ਵੀ ਕੋਈ ਛੋਟੀ ਰਿਕਵਰੀ ਨਹੀਂ, ਬਟ ਉਮੀਦ ਹੈ ਕਿ ਹੋਰ ਇਹਦੇ ਚ ਰਿਕਵਰੀ ਹੋਣੀ ਚਾਹੀਦੀ ਹੈ।
ਸਰ, ਇਹ ਜਿਹੜਾ ਇਹਨਾਂ ਨੇ ਤੁਸੀਂ ਕਹਿ ਰਹੇ ਮਿਕਸ ਕਰਦੇ ਸੀਗੇ, ਇਹਨਾਂ ਨੇ ਕੋਈ ਇੱਥੇ ਕੋਈ ਜਗ੍ਹਾ ਲਈ ਹੋਵੇ, ਕੋਈ ਲੈਬ ਬਣਾ ਕੇ ਇਹਨਾਂ ਨੇ ਕੋਈ ਘਰ ਹੀ ਸੀਗੇ ਕਰਦੇ?
ਘਰ ਹੀ, ਘਰ ਹੀ। ਉਹ ਤਾਂ ਯਾਰ ਏਦਾਂ ਹੁੰਦਾ ਨਾ, ਦੇਸੀ ਤਰੀਕੇ ਨਾਲ ਜਿਸ ਤਰ੍ਹਾਂ ਵਿੱਚ ਮਿਕਸ ਕਰਦਾ, ਪਾਊਡਰ ਪਾਤਾ ਥੋੜਾ ਬਹੁਤਾ ਉਹ, ਪਰ ਉਹ ਚੀਜ਼ ਦੇਖਣੀ ਪੈਣੀ ਵੀ ਉਹ ਇਹਨਾਂ ਨੂੰ ਕਿੱਥੋਂ ਚੀਜ਼ਾਂ ਦੀ ਐਜੂਕੇਸ਼ਨ ਕਿੱਦਾਂ ਆਈ ਵੀ ਆਹ ਚੀਜ਼ ਪਾਓ।
ਬਰਾਮਦ ਹੋਏ।
ਸਰ, ਇਹ 2 ਕਿੱਲੋ ਜਿਹੜੀ ਪਿਓਰ ਹੈ ਕਿ ਵੀ ਮਿਕਸ ਹੈ?
ਨਹੀਂ, ਜਿਹੜੀ ਆਪਣੇ ਮਿਲੀ ਹੈ ਤਾਂ ਬਹੁਤ ਸਹੀ ਕੁਆਲਿਟੀ ਤੇ ਮੈਂ ਤੁਹਾਨੂੰ ਇਹਦੀ ਪੁੱਛਗਿੱਛ ਤੋਂ ਇਹ ਗੱਲ ਦੱਸੀ।
ਠੀਕ, ਠੀਕ ਹੈ ਜੀ।
ਸਰ, ਇਹ ਮੋਡਸ ਆਪਰੈਂਡੀ ਕੀ ਸੀਗਾ?
ਕਿੰਨੇ ਕੁ ਬੰਦੇ ਜੁੜੇ ਆ ਜੀ ਹੋਰ ਇਹਨਾਂ ਦੇ ਨਾਲ?
ਹਾਂਜੀ।
ਕਿੰਨੇ ਕੁ ਬੰਦੇ ਦਾ ਨੈਟਵਰਕ?
ਦੋ ਬੰਦਿਆਂ ਦਾ ਹੋਰ ਫਿਗਰ ਹੋਇਆ ਇੱਥੇ ਲੋਕਲ, ਉਹ ਅਸੀਂ ਚੈੱਕ ਕਰ ਰਹੇ ਹਾਂ।
ਹੁਣ ਤੱਕ ਕਿੰਨੀਆਂ ਕੰਸਾਈਨਮੈਂਟਸ ਇਹ ਕਰ ਚੁੱਕੇ ਡਿਲੀਵਰ?
ਦੇਖੋ, ਇਹਦੇ ਮੁਤਾਬਕ ਉਹਨਾਂ ਕੋਲ ਕੰਸਾਈਨਮੈਂਟ ਚਾਰ ਪੰਜ ਆ ਚੁੱਕੀਆਂ ਹੈ ਓਵਰ ਮੈਨੀ ਮੰਥਸ, ਬਟ ਉਹ ਅਜੇ ਗੱਲ ਇਹਨੂੰ ਪੂਰੀ ਕਲੀਅਰ ਨਹੀਂ, ਕਿਉਂਕਿ ਇਹ ਕੱਟ ਆਊਟ ਮੈਂ ਤੁਹਾਨੂੰ ਦੱਸਿਆ ਬੜੇ ਇਹਦੇ ਚ।